ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਇਸ ਸਮੇਂ ਜਿਹੜਾ ਬਾਜ਼ਾਰ ਦੇ ਵਿੱਚ ਅਲੱਗ-ਅਲੱਗ ਤਰੀਕੇ ਦੀਆਂ ਕਿਸਾਨ ਨੂੰ ਦਿੱਕਤਾਂ ਆ ਰਹੀਆਂ। ਸਭ ਤੋਂ ਵੱਡੀ ਦਿੱਕਤ ਤਾਂ ਸਾਨੂੰ ਇਹ ਆਈ ਕਿ ਅਸੀਂ ਜਿਹੜਾ ਹੈਗਾ, ਬਹੁਤ ਸਾਰੇ ਕਿਸਾਨ ਵੀਰਾਂ ਦੇ ਫੋਨ ਆ ਰਹੇ ਕਿ ਸਾਨੂੰ ਜਿਹੜੀ jipsum ਹੈਗੀ ਉਹ super ਕਹਿ ਕੇ ਦੇ ਦਿੱਤੀ। ਨਹੀਂ ਹੋਣਾ ਚਾਹੀਦਾ ਸੀ ਆ ਹੋਇਆ, ਲੇਕਿਨ ਕੀ ਆਪਾਂ ਇਹਨੂੰ ਰੋਕ ਸਕਦੇ ਹਾਂ? ਆਪਾਂ ਇਹਨੂੰ ਰੋਕ ਸਕਦੇ ਹਾਂ, ਤੁਹਾਡੇ ਹੱਥ ਦੇ ਵਿੱਚ ਹੈ, ਲੇਕਿਨ ਤੁਸੀਂ ਸਾਰੇ ਅਣਗਹਿਲੀ ਕਰਦੇ ਹੋ, ਜਿਹਦੇ ਕਰਕੇ ਤੁਹਾਡੇ ਨਾਲ ਇਹ ਚੀਜ਼ਾਂ ਹੁੰਦੀਆਂ। ਚਾਹੇ ਤੁਸੀਂ ਬਾਜ਼ਾਰ ਦੇ ਵਿੱਚੋਂ super ਖਰੀਦ ਰਹੇ ਹੋ, ਚਾਹੇ ਤੁਸੀਂ ਪੋਟਾਸ਼ ਖਰੀਦ ਰਹੇ ਹੋ ਐਮ ਓ ਪੀ, ਚਾਹੇ ਤੁਸੀਂ urea ਖਰੀਦ ਰਹੇ ਹੋ, ਚਾਹੇ ਡਾਈ ਖਰੀਦ ਰਹੇ ਹੋ, ਚਾਹੇ ਬਾਰਾਂ ਬੱਤੀ ਸੋਲਾਂ ਖਰੀਦ ਰਹੇ ਹੋ, ਚਾਹੇ ਕੋਈ ਹੋਰ npk ਖਰੀਦ ਰਹੇ ਹੋ, ਇਹ ਸਾਰੀਆਂ ਖਾਦਾਂ ਦੇ ਉੱਪਰ ਭਾਰਤ ਸਰਕਾਰ ਸਬਸਿਡੀ ਦਿੰਦੀ ਹੈ। ਸਮਝ ਗਏ ਨਾ? ਭਾਰਤ ਸਰਕਾਰ ਸਬਸਿਡੀ ਦਿੰਦੀ ਹੈ। ਤੇ ਸਬਸਿਡੀ ਦੇ ਲਈ ਆ ਜਿਹੜਾ ਹੁਣ ਤੁਹਾਡੇ ਨਾਲ ਹੋਇਆ, ਇਹ ਚੀਜ਼ਾਂ ਨਾ ਹੋਣ, ਇਹਨੂੰ ਰੋਕਣ ਵਾਸਤੇ ਭਾਰਤ ਸਰਕਾਰ ਨੇ ਕੀ ਕੀਤਾ ਹੈ ਕਿ ਇੱਕ ਪੀ ਓ ਐਸ ਪੋਸ ਮਸ਼ੀਨਾਂ ਦਿੱਤੀਆਂ ਹੋਈਆਂ ਕਿ ਜਦੋਂ ਆਪਾਂ ਖਾਦ ਲੈਣੀ ਹੈ, ਉਸ ਮਸ਼ੀਨ 'ਚ ਆਪਣਾ ਆਧਾਰ ਕਾਰਡ ਭਰਿਆ ਜਾਏਗਾ, ਆਪਾਂ ਅੰਗੂਠਾ ਲਾਵਾਂਗੇ ਤੇ ਓਨੀਆਂ ਬੋਰੀਆਂ ਜਿਹੜੀਆਂ ਹੈਗੀਆਂ ਆਪਾਂ ਉੱਥੋਂ ਲੈ ਆਵਾਂਗੇ। ਇਸ ਤੋਂ ਅੱਗੇ ਆਵਾਜ਼ ਸਹੀ ਨਹੀਂ ਆਈ ਸੀ, ਜਿਹਦੇ ਕਰਕੇ ਵਾਇਸ ਓਵਰ ਕਰ ਰਿਹਾ ਤੇ ਆਵਾਜ਼ ਥੋੜ੍ਹੀ ਬਦਲੇਗੀ। ਸਿਸਟਮ ਨੂੰ ਆਪਾਂ ਸਮਝੀਏ ਕੀ ਹੁੰਦਾ ਹੈ ਕਿ ਪਹਿਲਾਂ ਇਹਨਾਂ ਨੇ ਇੱਕ ਦੁਕਾਨ ਦੇ ਉੱਤੇ ਹਜ਼ਾਰ ਬੋਰੀ dap ਦੀ ਜਾਂ super ਦੀ ਭੇਜੀ, ਇੱਕ ਸੁਸਾਇਟੀ ਦੇ ਵਿੱਚ ਭੇਜੀ, ਨਾਲ ਹੀ ਜਿਹੜਾ ਹੈਗਾ ਉਸ ਬੰਦੇ ਦੇ ਖਾਤੇ ਦੇ ਵਿੱਚ ਉਹਦੀ ਮਸ਼ੀਨ ਦੇ ਵਿੱਚ ਉਹਨਾਂ ਨੇ ਹਜ਼ਾਰ ਬੋਰੀ ਚੜ੍ਹਾਤੀ, ਚੜ੍ਹ ਗਈ। ਹੁਣ ਕਿਸਾਨ ਆਏਗਾ ਸੁਸਾਇਟੀ ਦੇ ਵਿੱਚ ਜਾਂ ਦੁਕਾਨ ਦੇ ਉੱਤੇ, ਤਾਂ ਕਿਸੇ ਨੇ ਪੰਜ ਲਈਆਂ, ਕਿਸੇ ਨੇ ਦਸ ਲਈਆਂ, ਉਹ ਆਊਗਾ, ਇਸ ਮਸ਼ੀਨ ਦੇ ਉੱਤੇ ਅੰਗੂਠਾ ਲਾਊਗਾ ਅਤੇ ਇਹਦੇ ਵਿੱਚੋਂ ਪਰਚੀ ਨਿਕਲੂਗੀ, ਦਸ ਬੋਰੀਆਂ urea ਫਲਾਨੀ ਕੰਪਨੀ ਦੀਆਂ ਇਸ ਬੰਦਾ ਲੈ ਗਿਆ। ਹੌਲੀ ਹੌਲੀ ਇਹ ਮਸ਼ੀਨ ਜਿਹੜੀਆਂ ਹੈਗੀਆਂ, ਉਸ ਬੰਦੇ ਕੋਲ ਹਜ਼ਾਰ ਗੱਟਾ ਸੀ, ਹਜ਼ਾਰ ਗੱਟੇ ਦਾ ਜ਼ੀਰੋ ਕਰ ਦੂਗੀ। ਸਮਝ ਗਏ? ਹੁਣ ਇਸ ਤੋਂ ਬਾਅਦ 'ਚ ਇੱਕ ਬੰਦਾ ਖਾਦ ਲੈਣ ਆਇਆ ਤਾਂ ਉਹ ਕਹੇਗਾ ਕਿ ਮੈਨੂੰ ਖਾਦ ਚਾਹੀਦੀ ਹੈ, ਤਾਂ ਜੇ ਮਸ਼ੀਨ ਦੇ ਉੱਤੇ ਅੰਗੂਠਾ ਲਾਏਗਾ, ਉਹ 'ਚੋਂ ਖਾਦ ਦੀ ਪਰਚੀ ਨਹੀਂ ਨਿਕਲੇਗੀ ਕਿਉਂਕਿ ਸਟਾਕ ਜ਼ੀਰੋ ਹੈ। ਤਾਂ ਇਸ ਤਰੀਕੇ ਦੇ ਨਾਲ ਜਿਹੜੀ ਕੰਪਨੀ ਵੱਲੋਂ ਆਈ ਹੋਈ ਖਾਦ ਹੈ, ਜਿਹੜੀ ਅਸਲੀ ਖਾਦ ਹੈ, ਉਹੀ ਕਿਸਾਨ ਤੱਕ ਜਾਏਗੀ। ਜੇਕਰ ਅਸੀਂ ਅੰਗੂਠਾ ਨਹੀਂ ਲਾਉਂਦੇ, ਉਦੋਂ ਕੀ ਹੋਏਗਾ? ਹੁਣ ਤੁਸੀਂ ਦੇਖ ਮੰਨ ਲਓ ਕਿ ਇੱਕ ਵਿਅਕਤੀ ਜਿਹੜਾ ਕਿ ਬੇਈਮਾਨ ਹੈ, ਉਹਨੇ ਕੀ ਕੀਤਾ ਕਿ ਜਿਹੜੀ ਜਿਵੇਂ ਰਾਜਸਥਾਨ ਵਾਲੀ duplicate ਡਾਈ ਆਈ, ਉਹਦਾ ਦੋ ਸੌ ਕੱਟਾ ਘਰੇ ਲੈ ਆਂਦਾ, ਜਾਂ ਉਹਦੇ ਕੋਲੇ jipsum ਪਈ ਹੈ, ਉਹਨੇ super ਕਹਿ ਕੇ ਉਹ ਕਿਸੇ ਨੂੰ ਵੇਚਣੀ ਹੈ।
ਹੁਣ ਹੋਇਆ ਕੀ ਕਿ ਇੱਕ ਬੰਦਾ ਆਇਆ, ਉਹਨੇ ਕਿਹਾ ਕਿ ਮੈਨੂੰ ਦੋ ਸੌ ਗੱਟਾ ਖਾਦ ਚਾਹੀਦੀ ਹੈ। ਖਾਦ ਲੈ ਗਿਆ ਲੇਕਿਨ ਅੰਗੂਠਾ ਨਹੀਂ ਲਾਇਆ। ਸਟਾਕ ਦੇ ਵਿੱਚ ਤਾਂ ਪੂਰੀ ਦੀ ਪੂਰੀ ਖਾਦ ਬੋਲੇਗੀ ਨਾ। ਹੁਣ ਅਗਲਾ ਬੰਦਾ ਆਇਆ, ਅਗਲਾ ਆਇਆ, ਸਾਰੇ ਆਪਦੀ ਖਾਦ ਲਈ ਗਏ, ਅੰਗੂਠਾ ਲਾਈ ਗਏ। ਲੇਕਿਨ ਅਖੀਰ 'ਤੇ ਕੀ ਹੋਏਗਾ ਕਿ ਉਹ ਖਾਦ ਤਾਂ ਵਿਕ ਗਈ ਅਸਲੀ, ਲੇਕਿਨ ਦੋ ਸੌ ਗੱਟਾ ਹਜੇ ਪਿਆ ਹੈ। ਫਿਰ ਉੱਥੋਂ ਕੀ ਇੱਕ ਬੰਦਾ ਉਹ ਆਇਆ ਜਿਹੜਾ ਕਾਨੂੰਨ ਅਨੁਸਾਰ ਚੱਲਦਾ, ਉਹ ਕਹਿੰਦਾ ਮੈਨੂੰ ਖਾਦ ਚਾਹੀਦੀ ਹੈ ਭਾਈ, ਲੇਕਿਨ ਲਊਂਗਾ ਮੈਂ ਅੰਗੂਠਾ ਲਾ ਕੇ। ਹੁਣ ਉਹਨੂੰ ਕੀ ਹੋਊਗਾ ਕਿ ਜਿਹੜੀ ਰਾਜਸਥਾਨ ਵਾਲੀ ਉਹ duplicate ਡਾਈ ਸੀਗੀ ਉਹ ਤੁੰਨਤੀ ਅਤੇ ਅੰਗੂਠਾ ਲਾਇਆ, ਪਰਚੀ ਤਾਂ ਸਹੀ ਨਿਕਲੇਗੀ। ਤਾਂ ਕਹਿਣ ਦਾ ਮਤਲਬ ਇਹ ਕਿ ਇੱਕ ਸਿਸਟਮ ਇਹੋ ਜਿਹਾ ਬਣਿਆ ਹੋਇਆ ਹੈ ਕਿ ਉਹ ਜਿਹੜੀ ਮਸ਼ੀਨ ਹੈ ਉਹ 'ਤੇ ਆਧਾਰ ਨੰਬਰ ਭਰ ਕੇ ਅੰਗੂਠਾ ਲੱਗਦਾ ਹੈ। ਜੇ ਤੁਸੀਂ ਸਾਰੇ ਜਾਣੇ ਇੱਕ ਨੇਮ ਬਣਾ ਲਓ ਕਿ ਬਿਨਾਂ ਅੰਗੂਠਾ ਲਾਏ ਅਸੀਂ ਕੋਈ ਸਮਾਨ ਨਹੀਂ ਖਰੀਦਾਂਗੇ, ਤਾਂ ਕਿਵੇਂ ਜਿਹੜਾ ਹੈਗਾ ਡੁਪਲੀਕੇਸੀ ਆ ਜਾਏਗੀ। ਹੁਣ ਇਹ ਸੱਕਾਂ ਵਾਲੇ ਵਾਲੀ ਗੱਲ ਹੀ ਆਪਾਂ ਕਰੀਏ, ਸਰਪੰਚ ਸਾਹਿਬ ਵਾਲੀ, ਉਹਨਾਂ ਨੇ ਉੱਥੋਂ super ਲਿਆਂਦੀ, ਠੀਕ, ਜਾਂ ਤੁਸੀਂ ਕਈ ਸਾਰੇ ਵੀਰ ਮੈਨੂੰ ਫੋਟੋ ਭੇਜਦੇ ਹੋ ਕਿ ਸਾਡੀ ਆਹ super ਹੈ, ਉੱਪਰ ਲਿਖਿਆ ਸਿੰਗਲ super ਫਾਸਫੇਟ, ਮੈਂ ਵੀ ਸਮਝਦਾ super ਹੈ, ਚਲੋ ਉਹ, ਪਰੰਤੂ ਉਹਦੇ ਅੰਦਰ ਕੀ ਹੈ ਸਾਨੂੰ ਕੀ ਪਤਾ। ਜੇ ਤੁਸੀਂ ਸੁਸਾਇਟੀ ਤੋਂ super ਖਰੀਦ ਰਹੇ ਹੋ ਜਾਂ ਬਾਜ਼ਾਰ 'ਚੋਂ super ਖਰੀਦ ਰਹੇ ਹੋ, ਸੁਸਾਇਟੀ 'ਚੋਂ ਖਰੀਦ ਰਹੇ ਹੋ, ਜਾਂ ਉਹਦੇ ਸੱਕਾਂ ਵਾਲੀ ਉਹ ਉਹ super ਖਰੀਦਣ ਸਮੇਂ ਉਹ ਕਹਿੰਦੇ ਮੇਰਾ ਅੰਗੂਠਾ ਲਵਾ, ਜਦੋਂ ਅੰਗੂਠਾ ਲਾਉਣ ਨੂੰ ਕਹਿੰਦੇ ਆ ਪੌਸ ਮਸ਼ੀਨ 'ਤੇ, ਅਤੇ ਸੈਕਟਰੀ ਨੇ ਅਗਾਂਹ ਪਿਛਾਂਹ ਵੱਜਣਾ ਸੀਗਾ, ਕਾਹਦਾ ਅੰਗੂਠਾ ਲਵਾਉਣਾ ਸੀਗਾ? ਕਿਉਂਕਿ ਨਾ ਉਹ 'ਤੇ ਸਰਕਾਰ ਸਬਸਿਡੀ ਦਿੰਦੀ ਹੈ, ਨਾ ਉਹ ਰਿਕਾਰਡ ਦੇ ਵਿੱਚ ਹੈ, ਅਤੇ ਉਹ ਤਾਂ jipsum ਹੈ। ਤਾਂ ਇਸੇ ਤਰੀਕੇ ਦੇ ਨਾਲ ਜੇ ਅਸੀਂ ਸਾਰੇ ਜਾਣੇ ਆਪਦਾ ਫਰਜ਼ ਪਹਿਚਾਣ ਲਈਏ ਅਤੇ ਜਦੋਂ ਵੀ ਅਸੀਂ ਖਾਦ ਦੀ ਇੱਕ ਵੀ ਬੋਰੀ ਲੈਣੀ ਹੈ ਅੰਗੂਠਾ ਲਾ ਕੇ ਲਈਏ। ਮੈਂ ਮੰਨਦਾ ਹਾਂ ਬਾਜ਼ਾਰ 'ਚ ਘਾਟ ਹੈ, ਸ਼ੋਰਟੇਜ ਹੈ, ਯਾਰ ਸ਼ੋਰਟੇਜ ਹੈਗੀ ਹੈ, ਕੋਈ ਫਰੀ ਤਾਂ ਨਹੀਂ ਲੈਂਦੇ। ਸ਼ੋਰਟੇਜ ਦੇ ਵਿੱਚ ਤੇਰ੍ਹਾਂ ਸੌ ਵਾਲੀ ਪੰਦਰਾਂ ਸੌ ਦੀ ਲੈਂਦੇ ਹਾਂ, ਅਗਲੇ ਨੂੰ ਪੈਸੇ ਦਿੰਦੇ ਹਾਂ, ਉਧਾਰ ਚੱਕਦੇ ਹਾਂ ਤਾਂ ਵਿਆਜ ਵੀ ਦਿੰਦੇ ਹਾਂ, ਅਤੇ ਫਿਰ ਅਸੀਂ ਘੱਟੋ ਘੱਟ ਉਹਨੂੰ ਇਹ ਨਹੀਂ ਕਹਿ ਸਕਦੇ ਠੀਕ ਹੈ ਯਾਰ ਤੇਰੇ ਕੋਲ ਸ਼ੋਰਟੇਜ ਹੈ, ਤੂੰ ਮੈਨੂੰ ਜਿਹੜਾ ਹੈਗਾ ਇਹ ਸੌ ਰੁਪਈਆ ਰੇਟ ਵੱਧ ਲਾ ਰਿਹਾ, ਮੈਂ ਮੰਨ ਲਿਆ ਤੇਰੀ ਗੱਲ, ਪਰੰਤੂ ਘੱਟੋ ਘੱਟ ਮੈਂ ਅੰਗੂਠਾ ਤਾਂ ਲਾਊਂਗਾ। ਜੇ ਅੰਗੂਠਾ ਨਹੀਂ ਲਾ ਰਹੇ ਤਾਂ ਫਿਰ ਇਹਦਾ ਮਤਲਬ ਇਹ ਵੀ ਹੋ ਸਕਦਾ ਕਿ ਤੈਨੂੰ duplicate ਖਾਦ ਦਿੱਤੀ। ਤਾਂ ਇਸ ਕਰਕੇ ਜੇ ਸਿਸਟਮ ਨੂੰ ਠੀਕ ਕਰਨਾ ਹੈ, ਹਰ ਇੱਕ ਦੁਕਾਨ ਦੇ ਉੱਤੇ ਉਹ ਮਸ਼ੀਨ ਪਈ ਹੈ। ਅੱਛਾ, ਤੁਸੀਂ ਇਹ ਨਾ ਸਮਝੋ ਕਿ ਉਹ ਮਸ਼ੀਨ ਜਿਹੜੀ ਹੈਗੀ ਹੈ ਬਿਨਾਂ ਅੰਗੂਠਾ ਲਾਏ ਉੱਥੇ ਖਾਦ ਨਿਲ ਹੋ ਜਾਂਦੀ ਹੈ, ਨਹੀਂ ਹੁੰਦੀ, ਉੱਥੇ ਅੰਗੂਠਾ ਲਾਉਣਾ ਪੈਂਦਾ ਹੈ। ਪਿੱਛੇ ਤੁਸੀਂ ਮੁਕਤਸਰ ਦਾ ਕੇਸ ਦੇਖਿਆ ਸੀ ਕਿ ਉੱਥੇ ਇੱਕ ਜਿਹੜਾ ਆਟੋ ਰਿਕਸ਼ੇ ਵਾਲਾ ਹੈਗਾ ਉਹ ਬਹੁਤ ਸਾਰੀਆਂ ਬੋਰੀਆਂ ਲੈ ਗਿਆ, ਉਹਦੇ ਨਾਮ 'ਤੇ ਬੋਲਦੀਆਂ ਇੰਨੀ urea ਲੈ ਗਿਆ। ਜਦੋਂ ਇਨਕੁਆਇਰੀ ਕੀਤੀ ਕਿ ਇੱਕ ਬੰਦਾ ਇੰਨੀ ਬੋ urea ਕੀ ਕਰੇਗਾ, ਤਾਂ ਉਹਨੇ ਦੱਸਿਆ ਕਿ ਭਾਈ ਮੈਂ ਤਾਂ ਲੋਕਾਂ ਦੀ ਜਿਹੜਾ ਹੈਗਾ ਬੋਰੀਆਂ ਚੱਕ ਕੇ ਲੈ ਕੇ ਜਾਂਦਾ, ਲੋਕਾਂ ਨੇ ਘਰੇ ਛੱਡਦਾ ਕਿ ਦੋ ਦਾ ਆਰਡਰ ਆ ਗਿਆ ਉਹ ਲੈ ਗਿਆ, ਚਾਰ ਦਾ ਆਰਡਰ ਆ ਗਿਆ ਚਾਰ ਲੈ ਗਿਆ। ਤਾਂ ਫੇਰ ਕੀ ਹੋਇਆ ਕਿ ਜਿਹੜਾ ਕਿਸੇ ਦੁਕਾਨ 'ਤੇ ਜਾਂਦਾ ਤਾਂ ਉਹੀ ਕਹਿੰਦਾ ਲਾ ਜਾ ਅੰਗੂਠਾ, ਲਾ ਜਾ ਅੰਗੂਠਾ, ਅਤੇ ਹਰ ਕੋਈ ਬੰਦਾ ਪੰਜਾਹ ਪੰਜਾਹ ਗੱਟੇ ਉਹਦੇ ਨਾਲ ਕੱਟੀ ਗਿਆ ਅਤੇ ਉਹਦੇ ਨਾਂ 'ਤੇ ਜਿਹੜੀ ਹੈਗੀ ਹਜ਼ਾਰਾਂ ਗੱਟੇ ਜਿਹੜੀ ਉਹ urea ਖਾਦ ਚਲੀ ਗਈ। ਮੇਰੇ ਕਹਿਣ ਦਾ ਮਤਲਬ ਇਹ ਕਿ ਮਸ਼ੀਨ ਦੇ ਲਈ ਜਿਹੜਾ ਹੈਗਾ ਅੰਗੂਠੇ ਤੋਂ ਬਿਨਾਂ ਤਾਂ ਖਾਦ ਜਾਣੀ ਨਹੀਂ, ਤਾਂ ਫਿਰ ਤੁਸੀਂ ਨਾ ਲਾਓਗੇ ਤਾਂ ਕਿਸੇ ਹੋਰ ਦਾ ਲੱਗ ਜੂਗਾ।
ਪਰੰਤੂ ਜੇ ਤੁਸੀਂ ਅੰਗੂਠਾ ਲਾ ਕੇ ਨਹੀਂ ਖਰੀਦੋਗੇ ਤਾਂ ਫੇਰ ਜਿਹੜਾ ਹੈਗਾ ਤੁਹਾਡੀ ਖਾਦ ਦੀ ਡੁਪਲੀਕੇਸੀ ਹੋ ਸਕਦੀ ਹੈ। ਜੇ ਤੁਸੀਂ ਅਸਲੀ ਖਰਾ ਖਾਦ ਖਰੀਦਣੀ ਹੈ, ਬਹੁਤ ਵਧੀਆ ਸਿਸਟਮ ਹੈ। ਹਜ਼ਾਰ ਗੱਟਾ ਆਇਆ, N P K ਬਾਰਾਂ ਬੱਤੀ ਸੋਲਾਂ, super, dye, urea, potash ਜੋ ਵੀ ਹੈਗਾ ਉਹ ਆਇਆ, ਉਹ ਦੁਕਾਨਦਾਰ ਦੇ ਅਕਾਊਂਟ 'ਚ ਚੜ੍ਹਿਆ। ਫਿਰ ਉਹਦੇ ਕੋਲ ਪੀ ਓ ਐਸ ਮਸ਼ੀਨ ਹੈ, ਉਹਦੇ 'ਤੇ ਅੰਗੂਠਾ ਲਾਇਆ, ਜਿਵੇਂ ਜਿਵੇਂ ਅੰਗੂਠਾ ਲਾਈ ਜਾਊਗਾ ਉਵੇਂ ਉਵੇਂ ਘਟੀ ਜਾਊਗੀ, ਅਖੀਰ ਤੋਂ ਖਾਦ ਜ਼ੀਰੋ ਹੋ ਜਾਏਗੀ। ਤਾਂ ਜਿਹੜੇ ਬੰਦੇ ਉਸ ਮਸ਼ੀਨ 'ਤੇ ਅੰਗੂਠਾ ਲਾ ਕੇ ਪਰਚੀ ਕੱਢ ਕੇ ਖਾਦ ਲੈਣਗੇ, ਉਹ ਨਕਲੀ ਹੋ ਹੀ ਨਹੀਂ ਸਕਦੀ, ਉਹ ਅਸਲੀ ਹੋਏਗੀ। ਪਰੰਤੂ ਜੇ ਉਹਦੇ ਵਿੱਚ ਕੋਈ ਇੱਕ ਆਦਮੀ ਵੀ ਗਲਤ ਆ ਗਿਆ, ਇੱਕ ਬੰਦਾ ਵੀ ਅਣਗਹਿਲੀ ਵਾਲਾ ਆ ਗਿਆ, ਮੰਨ ਲਓ ਕਿ ਮੈਂ ਸੌ ਗੱਟਾ urea ਲੈ ਕੇ ਆਇਆ, ਤਾਂ ਮੈਂ ਸੌ ਗੱਟਾ urea ਲਿਆਇਆ ਲੇਕਿਨ ਉਹਦਾ ਮੈਂ ਅੰਗੂਠਾ ਲਾਇਆ ਹੀ ਨਹੀਂ, ਤਾਂ ਇਹਦਾ ਮਤਲਬ ਕਿ ਉਹਦੇ ਕੋਲੇ ਸੌ ਗੱਟੇ ਦਾ ਇੱਕ ਜਿਹੜਾ ਹੈਗਾ ਰਸਤਾ ਬਣ ਗਿਆ ਕਿ ਉਹ duplicate ਵੀ ਉੱਥੇ ਵੇਚ ਸਕਦਾ। ਇਸ ਕਰਕੇ ਸਾਰੇ ਜਣੇ ਆਪਦਾ ਫਰਜ਼ ਪਹਿਚਾਨੋ, ਇਹ ਕੰਮ ਨੂੰ ਧਿਆਨ ਨਾਲ ਕਰੋ। ਮੈਂ ਫੇਰ ਕਹਿੰਦਾ, ਜਿੰਨੀਆਂ ਸਾਡੀਆਂ ਕਿਸਾਨ ਜਥੇਬੰਦੀਆਂ ਨੇ, ਜਿੰਨੇ ਸਾਡੇ ਜਿਹੜਾ ਹੈਗਾ ਕਿਸਾਨਾਂ ਲਈ ਕੰਮ ਕਰਨ ਵਾਲੇ ਵਿਅਕਤੀ ਨੇ, ਸਭ ਨੂੰ ਪਿੰਡਾਂ ਦੇ ਵਿੱਚ ਜਾ ਕੇ ਕਿਸਾਨਾਂ ਨੂੰ ਇਹ ਸਮਝਾਉਣਾ ਚਾਹੀਦਾ ਕਿ ਜੇ ਤੂੰ ਅੰਗੂਠਾ ਨਹੀਂ ਲਾਏਗਾ ਭਾਈ ਤਾਂ ਤੈਨੂੰ duplicate ਖਾਦ ਮਿਲ ਸਕਦੀ ਹੈ। ਤਾਂ ਇਸ ਚੀਜ਼ ਦਾ ਧਿਆਨ ਰੱਖੋ, ਤੁਸੀਂ ਆਪਣੀ ਲੁੱਟ ਤੋਂ ਬਚ ਸਕਦੇ ਹੋ, ਨਹੀਂ ਤਾਂ ਬਚਣਾ ਔਖਾ ਹੈ। ਠੀਕ ਹੈ, ਇਹ ਹੁਣ ਤੁਹਾਡੀ ਮਰਜ਼ੀ ਹੈ ਕਿ ਅਸੀਂ ਬਚਣਾ ਹੈ ਜਾਂ ਅਸੀਂ ਨੁਕਸਾਨ ਖਾਣਾ ਹੈ। ਉਮੀਦ ਕਰਦਾ ਹਾਂ ਜਾਣਕਾਰੀ ਲਾਹੇਵੰਦ ਸਾਬਤ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ। ਅਖੀਰ ਤੇ ਅੱਜ ਸੋਲਾਂ ਜੁਲਾਈ ਦੋ ਹਜ਼ਾਰ ਪੱਚੀ ਹੈ। ਲੁਧਿਆਣਾ ਵਿਖੇ ਤੇ ਸ਼੍ਰੀ ਮੁਕਤਸਰ ਸਾਹਿਬ ਦੇ ਵਿਖੇ ਖੇਤੀਬਾੜੀ ਦੀ ਦੁਕਾਨ ਖੋਲ੍ਹਣ ਅਤੇ ਖਾਦ ਬੀਜ ਦਵਾਈਆਂ ਦੀ ਦੁਕਾਨ ਖੋਲ੍ਹਣ ਵਾਸਤੇ ਡਿਪਲੋਮਾ ਕਰਵਾਇਆ ਜਾ ਰਿਹਾ ਹੈ। ਤਾਂ ਜਿਹੜੇ ਵਿਅਕਤੀ ਡਿਪਲੋਮਾ ਕਰਨਾ ਚਾਹੁੰਦੇ ਹੈ ਉਹ ਜਲਦ ਤੋਂ ਜਲਦ ਸੰਪਰਕ ਕਰਨ, ਨੰਬਰ ਤੁਹਾਨੂੰ ਸਕਰੀਨ 'ਤੇ ਦਿੱਤਾ ਹੈ।